मतदारसंघ आहे व्यवस्थित.
Thank you chairman Sahib. Sir, ਮੈਂ ਅੱਜ ਖਾਸ ਤੌਰ ਤੇ ਮੈਂ ਆਪ ਤਾਂ ਬੋਲ ਹੀ ਰਿਹਾ, ਪਰ ਮੇਰੇ ਨਾਲ ਸਾਰੇ ਕਿਸਾਨ ਯੂਨੀਅਨ ਨੇ ਸਾਡੇ ਜਾਂ ਕਿਸਾਨ ਨੇ, ਉਹਨਾਂ ਦੀ ਆਵਾਜ਼ ਮੈਂ ਤੁਹਾਡੇ ਮੂਹਰੇ ਰੱਖ ਰਿਹਾ। ਸਰ, ਤੁਹਾਨੂੰ ਪਤਾ ਹੋਣਾ, ਮੈਂ ਪਹਿਲਾਂ ਸਤਾਰਾਂ ਸਤੰਬਰ ਦੋ ਹਜ਼ਾਰ ਵੀਹ ਚ ਵੀ ਇਹ ਗੱਲ ਇਸੇ ਪਾਰਲੀਮੈਂਟ 'ਚ ਰੱਖੀ ਸੀ ਵੀ ਜੇ ਤੁਸੀਂ ਕਿਸਾਨਾਂ ਦਾ ਗਲਾ ਘੁੱਟੋਗੇ ਤਾਂ ਕਿਸਾਨ ਸੜਕਾਂ ਤੇ ਆਉਣਗੇ, ਮਜ਼ਦੂਰ ਸੜਕਾਂ ਤੇ ਆਉਣਗੇ। ਤੇ ਉਹ ਤੁਸੀਂ ਯਾਦ ਆ, ਇੱਕ ਸਾਲ ਧਰਨਾ ਲੱਗਿਆ ਤੇ ਜੋ ਤੁਸੀਂ ਬਿੱਲ ਲੈ ਕੇ ਆਏ ਸੀ, ਉਹ ਤੁਹਾਨੂੰ ਸਰਕਾਰ ਨੂੰ ਵਾਪਸ ਲੈਣਾ ਪਿਆ। ਅੱਜ ਬੇਸ਼ੱਕ ਕ੍ਰਿਸ਼ੀ ਮੰਤਰੀ ਬਦਲ ਗਏ ਨੇ ਤੇ ਸਰ, ਸਾਨੂੰ ਕਿਸਾਨ ਯੂਨੀਅਨਾਂ ਨੇ ਆ ਮੈਮੋਰੈਂਡਮ ਦਿੱਤੇ ਨੇ ਵੀ ਜੇ ਤੁਸੀਂ ਆਪਣੀ ਗੱਲ ਪਾਰਲੀਮੈਂਟ 'ਚ ਨਹੀਂ ਰੱਖੋਗੇ ਤਾਂ ਅਸੀਂ ਤੁਹਾਡਾ ਪਾਰਲੀਮੈਂਟ ਇਲੈਕਸ਼ਨਾਂ ਜਾਂ ਉਦੋਂ ਬਾਅਦ ਪਿੰਡਾਂ 'ਚ ਵਿਰੋਧ ਕਰਾਂਗੇ। ਮੈਂ ਉਹਨਾਂ ਦੇ ਵੱਲੋਂ ਜੋ ਸਾਨੂੰ ਮੈਮੋਰੈਂਡਮ ਦਿੱਤਾ ਗਿਆ, ਸਭ ਤੋਂ ਪਹਿਲਾਂ ਸਰ, ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਆਧਾਰ ਤੇ C two ਪੰਜਾਹ ਪਰਸੈਂਟ ਫਾਰਮੂਲਾ ਸਰ ਦੇ ਅਨੁਸਾਰ ਸਾਰੀਆਂ ਫਸਲਾਂ ਲਈ ਘੱਟੋ ਘੱਟ ਸਮਰਥਨ ਮੁੱਲ ਦੀ ਖਰੀਦ ਗਰੰਟੀ ਕੀਤੀ ਜਾਵੇ। ਦੂਜਾ ਸਰ, ਆਪਣੀ ਮਰਜ਼ੀ ਨਾਲ ਉਰੇ ਕਮੇਟੀ ਬਣਾ ਲਈ, ਕਿਸਾਨ ਤਾਂ ਉਹਦੇ ਵਿੱਚ ਕਦੇ ਆਏ ਨਹੀਂ। ਜਿੰਨੀਆਂ ਮਰਜ਼ੀ ਮੀਟਿੰਗਾਂ ਉਰੇ ਇਹਨਾਂ ਨੇ ਕਿਹਾ ਵੀ ਗਿਆਰਾਂ ਬਾਰਾਂ ਮੀਟਿੰਗਾਂ ਅਸੀਂ ਕਰ ਲੀਆਂ, ਪਰ ਕੋਈ ਕਿਸਾਨ ਜਥੇਬੰਦੀ ਉਸ ਮੀਟਿੰਗ 'ਚ ਨਹੀਂ ਆਈ। ਇਸ ਕਰਕੇ ਸਰ, ਉਹ ਕਮੇਟੀ ਦੁਬਾਰਾ ਜੇ ਐਸਕੇਐਮ ਜਿਵੇਂ ਕਹਿ ਰਹੀ ਆ, ਉਵੇਂ ਬਣਾਈ ਜਾਵੇ। ਦੂਜਾ ਪੁਆਇੰਟ ਸਰ, ਜਿੰਨਾ ਖੇਤੀ ਸਰ ਅੱਜ ਜਿੰਨਾ ਘਾਟਾ ਪੈ ਗਿਆ ਅੱਜ, ਇਸ ਅੱਸੀ ਪਰਸੈਂਟ ਸਰ ਖੇਤੀ ਕਿਸਾਨ ਮਜ਼ਦੂਰ ਅੱਜ ਘਾਟੇ 'ਚ ਨੇ ਸਰ, ਉਹਨਾਂ ਦਾ ਕਰਜ਼ਾ, ਕੋਈ ਵੀ ਕਰਜ਼ਾ ਜਿਹੜਾ ਉਹਨਾਂ ਦਾ ਮਾਫ ਕੀਤਾ ਜਾਵੇ। ਤੀਜਾ ਪੁਆਇੰਟ ਸਰ, ਜਿੰਨਾ ਵੀ ਸਰ ਬਿਜਲੀ ਸੋਧ ਬਿੱਲ, ਬਿਜਲੀ ਸੋਧ ਬਿੱਲ ਵਿੱਚ ਉਰੇ ਮੰਨਿਆ ਗਿਆ ਸੀ ਵੀ ਅਸੀਂ ਨਹੀਂ ਲੈ ਕੇ ਆਵਾਂਗੇ, ਪਰ ਪਿਛਲੇ ਪਾਸਿਓਂ ਸਾਰੇ ਉਹ ਬਿਜਲੀ ਸੋਧ ਬਿੱਲ ਦਾ ਜਿਹੜਾ ਉਹ ਲਿਆਂਦਾ ਜਾ ਰਿਹਾ। ਉਦੋਂ ਬਾਅਦ ਸਰ, ਜਿੰਨੇ ਵੀ ਸਾਡੇ ਸਾਰੇ ਦਰਮਿਆਨੇ ਛੋਟੇ, ਚਾਹੇ ਸਾਡੀਆਂ ਮਾਵਾਂ ਭੈਣਾਂ ਨੇ, ਚਾਹੇ ਜਿੰਨੇ ਮਰਦ ਔਰਤਾਂ, ਕਿਸਾਨ ਮਜ਼ਦੂਰ, ਸਾਰਿਆਂ ਨੂੰ ਸਰ ਬਾਕੀ ਪੈਨਸ਼ਨ ਲੱਗਦੀ ਆ। ਕਿਸਾਨ ਵਿਚਾਰਾ ਬਜ਼ੁਰਗ ਹੋ ਕੇ ਕਿੱਥੇ ਜਾਵੇ? ਦਸ ਹਜ਼ਾਰ ਘੱਟੋ ਘੱਟ ਸਰ ਉਹਨੂੰ ਪੈਨਸ਼ਨ ਲੱਗਣੀ ਚਾਹੀਦੀ ਆ। ਉਦੋਂ ਬਾਅਦ ਸਰ, ਜਿੰਨੇ ਵੀ ਉਸ ਵੇਲੇ ਕੇਸ ਹੋਏ, ਪਰਚੇ ਦਰਜ ਹੋਏ ਸਰ, ਅੱਜ ਤੱਕ ਉਹ ਉਸੇ ਤਰ੍ਹਾਂ ਐਫ ਆਈ ਆਰ ਦਰਜ ਆ ਉਹਨਾਂ ਤੇ, ਉਹ ਕੇਸ ਵਾਪਸ ਨਹੀਂ ਲਏ, ਉਹ ਕੇਸ ਵਾਪਸ ਲਓ। ਨਹੀਂ ਸਰ, ਕਿਸਾਨ ਦੁਬਾਰਾ ਬੜੀ ਜਲਦੀ ਪ੍ਰੋਗਰਾਮ ਬਣਾ ਰਿਹਾ, ਫਿਰ ਆਪਾਂ ਕਵਾਂਗੇ ਵੀ ਦਿੱਲੀ। ਸਰ ਸੁਣੋ ਸੁਣੋ, ਇਦੋਂ ਵੱਡੀ ਗੱਲ ਸਰ ਬਾਤ ਹੀ ਕੋਈ ਨਹੀਂ इससे बड़ी। और सर, किसान दोबारा यहां आ जाएंगे, फिर आप कहोगे भी यहां दिल्ली बंद हो गया। और सर, उनके लिए जो बीकेयू लखोवाल है, बीकेयू डकौंदा है, सबसे बड़ा हमारा बीकेयू सिद्धूपुर है सर, ऐसे ही हमारा जो किर्ती किसान यूनियन और सारी यूनियन, सर, दो हज़ार तेरह में यही लैंड एक्विजिशन बिल पास किया था, उसे बदल दिया गया और स्टेटों में उसे लागू करने के लिए बोला गया। दो हज़ार तेरह ਵਾਲਾ ਐਕੁਜੀਸ਼ਨ ਬਿੱਲ ਦੁਬਾਰਾ ਲਿਆਂਦਾ ਜਾਵੇ। ਸੱਤ ਸੌ ਲੋਕ ਸਰ ਮਰੇ ਉਸ ਟਾਈਮ, ਸੱਤ ਸੌ ਲੋਕ ਸ਼ਹੀਦ ਹੋਏ ਸਰ। ਉਹਨਾਂ ਦੇ ਪਰਿਵਾਰਾਂ ਲਈ ਦਸ ਲੱਖ ਰੁਪਈਆ ਤੇ ਉਹਨਾਂ ਦੀ ਨੌਕਰੀਆਂ ਸੈਂਟਰ ਗਵਰਨਮੈਂਟ ਦੇਵੇ ਸਰ। ਉਹਨਾਂ ਦੇ ਦੂਜੀ ਗੱਲ ਸਰ, खेती का काम पोल्यूशन में कैसे आ जाएगा सर? इंडस्ट्री तो हो पोल्यूशन में। जितनी खेती के धंधे हैं, जितने खेती, उसे पोल्यूशन से बाहर निकालने चाहिए। और सर, दिल्ली में उन किसानों का बड़ा मेमोरियल उनका यहां बनना चाहिए जो किसान यहां पे शहीद हुए हैं सर।
रवनीत जी, रवनीत जी, रवनीत जी, आपका आपका जो जीरो our है वो रिलीफ टू फार्मर्स है और thank you.
नहीं दोबारा वो सड़कों पे आएंगे और सरकार के लिए मुश्किल होगी। Thank you sir.
चले।